ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਨਾਲ ਬਾਬਾ ਗੁਰਬਖਸ਼ ਸਿੰਘ ਜੀ ਦੀ ਸ਼ਹੀਦੀ ਦਾ ਪ੍ਰਸੰਗ ਸਾਂਝਾ ਕਰ ਰਹੇ ਹਾਂ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਨਜੀਬੁੱਦੌਲਾ ਮੁਰਾਦ ਬੇਗਮ ਮੀਰ ਮਨੂ ਦੀ ਬੇਗਮ ਤੇ ਬਾਦਸ਼ਾਹ ਆਲਮਗੀਰ ਦੂਜਾ ਦਾ ਬੁਲਾਇਆ ਅਹਿਮਦ ਸ਼ਾਹ ਚੌਥੀ ਵਾਰ ਹਿੰਦੁਸਤਾਨ ਉੱਤੇ ਚੜ੍ਹ ਆਇਆ। ਚੜ੍ਹਿਆ ਆਜ਼ਮ, ਚੜ੍ਹਿਆ ਅਹਿਮਦ ਕਾਬਲੀ, ਲੈ ਫੌਜ ਸਵਾਈ। ਹਉ ਚੜ੍ਹਿਆ ਅਹਿਮਦ ਕਾਬਲੀ, ਲੈ ਫੌਜ ਸਵਾਈ, ਵਸ ਦੇਸ਼ ਪੰਜਾਬ ਦੀ ਉਸ ਖਾਕ ਉਡਾਈ। ਬਸ ਦੇਸ਼ ਦੇਸ਼ ਪੰਜਾਬ ਦੀ ਉਸ ਖਾਕ ਉਡਾਈ। ਜਾਂ ਕੇ ਦਿੱਲੀ ਸ਼ਹਿਰ ਵਿੱਚ ਉਸ ਲੁੱਟ ਮਚਾਈ। ਅੱਧੋ ਬੱਧੀ ਚਾਰ ਸੌ, ਉੱਥੋਂ ਬੱਧੀ ਚਾਰ ਸੌ ਮੁਗਲਾਂ ਦੀ ਜਾਈ। ਸ਼ਾਨ ਅਕਬਰੀ ਉਸ ਨੇ ਵਿੱਚ ਖਾਕ ਮਿਲਾਈ। ਲੁੱਟੇ ਮਥੁਰਾ ਆਗਰਾ ਕਰ ਖੂਬ ਸਫਾਈ, ਖੂਬ ਸਫਾਈ। ਲੁੱਟੇ ਮਥੁਰਾ ਆਗਰਾ ਕਰ ਖੂਬ ਸਫਾਈ। ਮਨ ਆਈਆਂ ਕਰ ਦੇਸ਼ ਨੂੰ, ਮਨ ਆਈਆਂ ਕਰ ਦੇਸ਼ ਨੂੰ ਜਦ ਬਾਗ ਪੁਆਈ। ਸਿੰਘਾਂ ਨੇ ਵੀ ਆਣ ਕੇ ਤਦ ਸ਼ਕਲ ਵਿਖਾਈ, ਫੌਜ ਦੁਰਾਨੀ ਲੁੱਟ ਲਈ ਝੰਡੀ ਚਮਕਾਈ। ਓ ਟੱਕਰੇ ਚੰਗੇ ਮਰਦ ਬਣ ਵਾਹ ਰੱਖ ਵਿਖਾਈ, ਟੱਕਰੇ ਚੰਗੇ ਮਰਦ ਬਣ ਵਾਹ ਰੱਖ ਵਿਖਾਈ। ਦਿੱਲੀ, ਮਥੁਰਾ, ਆਗਰਾ ਆਦਿ ਸ਼ਹਿਰ ਲੁੱਟ ਕੇ ਅਹਿਮਦ ਸ਼ਾਹ ਅਬਦਾਲੀ ਵਾਪਸ ਮੁੜਿਆ ਤਾਂ ਸਿੰਘਾਂ ਨੇ ਰਾਤ ਛਾਪੇ ਮਾਰ ਮਾਰ ਕੇ ਉਹਦੀ ਸਾਰੀ ਫੌਜ ਲੁੱਟ ਲਈ। ਲਾਹੌਰ ਪਹੁੰਚ ਕੇ ਅਬਦਾਲੀ ਨੂੰ ਸਾਰੀਆਂ ਖਬਰਾਂ ਮਿਲੀਆਂ ਤਾਂ ਉਹਨੂੰ ਗੁੱਸੇ ਨਾਲ ਅੱਗ ਲੱਗ ਉੱਠੀ। ਉਸਨੇ ਲਾਹੌਰ ਸੂਬੇਦਾਰ ਆਪਣਾ ਪੁੱਤਰ ਸ਼ਾਹਜ਼ਾਦਾ ਤੈਮੂਰ ਨੂੰ ਬਣਾਇਆ ਤੇ ਜਹਾਨ ਖਾਨ ਨੂੰ ਜਹਾਨ ਖਾਨ ਉਸ ਦਾ ਨਾਇਬ ਤੇ ਸੈਨਾਪਤੀ। ਉਸਨੇ ਦਸ ਹਜ਼ਾਰ ਦੁਰਾਨੀ ਫੌਜ ਦੇ ਕੇ ਦੋਹਾਂ ਨੂੰ ਇਉਂ ਹੁਕਮ ਕੀਤਾ ਜੀ। ਹਾਲ ਸੁਣ ਕੇ ਸਿੰਘਾਂ ਦੀ ਲੁੱਟ ਮਾਰ ਦਾ ਗੁੱਸਾ ਗਿਆ ਅਬਦਾਲੀ ਤਾਂ ਹਾਲ ਸੁਣ ਕੇ ਸਿੱਖਾਂ ਦੀ ਲੁੱਟ ਮਾਰ ਦਾ ਗੁੱਸਾ ਗਿਆ ਅਬਦਾਲੀ ਤਾਈਂ ਆ। ਫਿਰ ਆਪਣੇ ਸ਼ਹਿਜ਼ਾਦੇ ਤੈਮੂਰ ਨੂੰ ਦਿੱਤਾ ਨਾਜ਼ਮ ਲਾਹੌਰ ਦਾ ਬਣਾ। ਸੈਨਾਪਤੀ ਉਹਦਾ ਥਾਪਿਆ ਜਹਾਨ ਖਾਂ, ਦਿੱਤਾ ਦੋਹਾਂ ਥਾਈਂ ਹੁਕਮ ਸੁਣਾ। ਫੌਜ ਗਸ਼ਤੀ ਪਿੰਡਾਂ ਦੇ ਵਿੱਚ ਭੇਜ ਕੇ ਦਿਓ ਸਿੱਖਾਂ ਦਾ ਨਿਸ਼ਾਨ ਮਿਟਾ। ਛਾਪੇ ਮਾਰ ਇਹਨਾਂ ਫੌਜ ਸਾਰੀ ਲੁੱਟ ਲਈ, ਖੌਫ ਦਿੱਤਾ ਮੇਰਾ ਜਿਉਂਦੇ ਦਾ ਭੁਲਾ। ਆਕੀ ਛੱਡਿਆ ਮੈਂ ਕੋਈ ਨਾ ਵਿੱਚ ਦੇਸ਼ ਦੇ, ਕਿੱਥੋਂ ਗਏ ਸ਼ਰੀਕ ਮੇਰਿਆ। ਘਰ ਘਾਟ ਇਹਨਾਂ ਕਾਫਰਾਂ ਦਾ ਸਾੜ ਕੇ ਦਿਓ ਪਾਉਣ ਵਿੱਚ ਖਾਕ ਨੂੰ ਅਡਾ। ਨਾਮ ਲੈਣ ਜੋਗਾ ਕੋਈ ਨਾ ਪਿੱਛੇ ਛੱਡਣਾ, ਦਿਓ ਕੌਮ ਦਾ ਸਮੂਲ ਮਿਟਾ। ਨਾਮ ਲੈਣ ਜੋਗਾ ਕੋਈ ਨਾ ਪਿੱਛੇ ਛੱਡਣਾ, ਦਿਓ ਕੌਮ ਦਾ ਹੀ ਸਮੂਲ ਚੋਂ ਮੁਕਾ। ਇਹ ਹੁਕਮ ਦੇ ਕੇ ਅਹਿਮਦ ਸ਼ਾਹ ਅਬਦਾਲੀ ਅਫਗਾਨ ਨੂੰ ਚਲਾ ਗਿਆ। ਪਿੱਛੋਂ ਜਹਾਨ ਖਾਨ ਨੇ ਲਾਹੌਰ ਵਿੱਚ ਹਕੂਮਤ ਪੱਕੀ ਕਰਕੇ ਸਿੱਖਾਂ ਦੀ ਤਬਾਹੀ ਦੇ ਢੰਗ ਸੋਚਣੇ ਸ਼ੁਰੂ ਕੀਤੇ। ਸ਼ਹਿਰ ਦੇ ਨਾਮਵਰ ਮੁਸਲਮਾਨ ਤੇ ਇਲਾਕੇ ਦੇ ਚੌਧਰੀ ਸੱਦ ਕੇ ਉਹਨੇ ਸਿੱਖਾਂ ਦੇ ਮੁਕਾਉਣ ਦੀ ਇਉਂ ਕਸਮ ਖਾਧੀ ਜੀ। ਹਰਿਆ ਚੋਗਾ ਪਹਿਨ ਕੇ ਹੱਥ ਮਹਿੰਦੀ ਲਾ ਕੇ, ਹਰਿਆ ਚੋਗਾ ਪਹਿਨ ਕੇ ਹੱਥ ਮਹਿੰਦੀ ਲਾ ਕੇ, ਓ ਖਾਧੀ ਕਸਮ ਜਹਾਨ ਖਾਂ ਫਿਰ ਤੇਗ ਉਠਾ ਕੇ, ਤੇਗ ਉਠਾ ਕੇ। ਖਾਧੀ ਕਸਮ ਜਹਾਨ ਖਾਂ ਫਿਰ ਤੇਗ ਉਠਾ ਕੇ। ਕਹਿੰਦਾ ਸ਼ਸਤਰ ਧਾਰਾਂਗਾ ਸਿੱਖ ਪੰਥ ਮੁਕਾ ਕੇ, ਕਹਿੰਦਾ ਸ਼ਸਤਰ ਧਾਰਾਂਗਾ ਫਿਰ ਪੰਥ ਮੁਕਾ ਕੇ। ਸਾੜਾ ਝੰਡਾ ਕੇਸਰੀ ਮੈਂ ਅੱਗ ਵਿੱਚ ਪਾ ਕੇ, ਆਓ ਕੇਸਾਂ ਧਾਰੀ ਸਿਰਾਂ ਦੇ ਮੈਂ ਤੜੇ ਬਣਾ ਕੇ, ਤੜੇ ਬਣਾ ਕੇ। ਕੇਸਾਂ ਧਾਰੀ ਸਿਰਾਂ ਦੇ ਮੈਂ ਤੜੇ ਬਣਾ ਕੇ। ਪੜ੍ਹਾਂ ਨਮਾਜ਼ ਰਸੂਲ ਦੀ ਵਿੱਚ ਰਤ ਦੇ ਨਹਾ ਕੇ, ਪੜ੍ਹਾਂ ਨਮਾਜ਼ ਰਸੂਲ ਦੀ ਵਿੱਚ ਰਤ ਦੇ ਨਹਾ ਕੇ। ਜਹਾਨ ਖਾਨ ਦੀਆਂ ਇਹ ਸਾਰੀਆਂ ਜੋਸ਼ੀਲੀਆਂ ਗੱਲਾਂ ਸੁਣ ਕੇ ਮੁਸਲਮਾਨ ਚੌਧਰੀ ਭੜਕ ਉੱਠੇ। ਮੌਲਵੀਆਂ ਨੇ ਕੁਫਰ ਤੇ ਇਸਲਾਮ ਦਾ ਝਗੜਾ ਛੇੜ ਕੇ ਛੋੜ ਕੇ ਸਗੋਂ ਬਲਦੀ ਤੇ ਤੇਲ ਪਾ ਦਿੱਤਾ। ਸਾਰੇ ਇਲਾਕੇ ਦੇ ਮੁਸਲਮਾਨਾਂ ਨੇ ਸਿੱਖਾਂ ਦੇ ਖਤਮ ਕਰਨ ਲਈ ਕਸਮਾਂ ਖਾਧੀਆਂ। ਇਸ ਮਦਦ ਨਾਲ ਜਹਾਨ ਖਾਨ ਨੂੰ ਬੜਾ ਹੌਸਲਾ ਹੋਇਆ। ਦਸ ਹਜ਼ਾਰ ਫੌਜ ਉਸ ਕੋਲ ਦੁਰਾਨੀਆਂ ਦੀ ਸੀ। ਲੋੜ ਅਨੁਸਾਰ ਹੋਰ ਪੰਜਾਬੀ ਮੁਸਲਮਾਨ ਭਰਤੀ ਕਰ ਲਏ। ਸਿੱਖਾਂ ਦੇ ਨਾਮ ਲੱਭੀ ਗਸ਼ਤੀ ਫੌਜ। ਸਿੱਖਾਂ ਦੇ ਨਾਸ਼ ਲਈ ਗਸ਼ਤੀ ਫੌਜ ਤਿਆਰ ਕਰਕੇ ਉਸਨੇ ਇਉਂ ਹੁਕਮ ਦਿੱਤਾ ਜੀ। ਚਾੜੀ ਫੌਜ ਗਸ਼ਤੀ ਜਹਾਨ ਖਾਂ ਹੁਕਮ ਦੇ ਕੇ, ਕਾਫਰਾਂ ਦੇ ਕਹਿੰਦਾ ਕਹਿਰ ਗੱਜ ਕੇ ਕਮਾਇਆ ਜਾਵੇ। ਉਹ ਚਾੜੀ ਫੌਜ ਗਸ਼ਤੀ ਜਹਾਨ ਖਾਂ ਹੁਕਮ ਦੇ ਕੇ, ਕਾਫਰਾਂ ਦੇ ਕਹਿੰਦਾ ਕਹਿਰ ਰੱਜ ਕੇ ਕਮਾਇਆ ਜਾਵੇ। ਬਿਰਧ ਜਵਾਨ ਬਾਲ ਆਵੇ ਜੋ ਨਜ਼ਰ ਸਿੱਖ, ਬਿਨਾਂ ਕਿਸੇ ਦੇਰ ਧਾਰ ਤੇਗ ਦੀ ਲੰਘਾਇਆ ਜਾਵੇ। ਘਰ ਬਾਰ ਸਿੱਖਾਂ ਦਾ ਜਾਂ ਸਿੱਖਾਂ ਦੇ ਸੰਬੰਧੀਆਂ ਦਾ, ਘਰ ਬਾਰ ਸਿੱਖਾਂ ਦਾ ਜਾਂ ਸਿੱਖਾਂ ਦੇ ਸੰਬੰਧੀਆਂ ਦਾ ਲੁੱਟ ਪੁੱਟ ਅੱਗ ਲਾ ਕੇ ਖਾਕ 'ਚ ਮਿਲਾਇਆ ਜਾਵੇ। ਬਹੁਤੀ ਕਾਹਲੀ ਗੱਲ, ਬਹੁਤੀ ਕਾਹਲੀ ਗੱਲ ਇਸ ਮੋਮਨਾਂ ਦੇ ਰਾਜ ਵਿੱਚ, ਬਹੁਤੀ ਕਾਹਲੀ ਗੱਲ ਇਸ ਮੋਮਨਾਂ ਦੇ ਰਾਜ ਵਿੱਚ ਨਾਮ ਤੇ ਨਿਸ਼ਾਨ ਸਿੱਖ ਕੌਮ ਦਾ ਮਿਟਾਇਆ ਜਾਵੇ, ਨਾਮ ਤੇ ਨਿਸ਼ਾਨ ਸਿੱਖ ਕੌਮ ਦਾ ਮਿਟਾਇਆ ਜਾਵੇ। ਮਜ਼ਹਬ ਦੇ ਨਾਂ ਤੇ ਜਿੰਨਾ ਇਸਲਾਮ ਭੜਕਦਾ ਹੈ, ਉਹ ਹੋਰ ਕੋਈ ਫਿਰਕਾ ਨਹੀਂ। ਸੋ ਹਜ਼ਾਰਾਂ ਮੁਸਲਮਾਨ ਸਰਕਾਰੀ ਫੌਜਾਂ ਨਾਲ ਮਿਲ ਗਏ ਤੇ ਪਿੰਡਾਂ ਵਿੱਚ ਸਿੱਖਾਂ ਦੀ ਤਬਾਹੀ ਕਰਨ ਲੱਗੇ। ਸਭ ਤੋਂ ਸੌਖਾ ਕੰਮ ਸਰਕਾਰ ਦਾ ਸਾਥ ਦੇਣਾ ਹੁੰਦਾ ਹੈ। ਇਸੇ ਕਾਰਨ ਬਹੁਤੇ ਲੋਕ ਬਿਨਾਂ ਸੋਚੇ ਸਮਝੇ ਹੀ ਸਿੱਖਾਂ ਦੇ ਵੈਰੀ ਬਣ ਗਏ। ਗਸ਼ਤੀ ਫੌਜ ਨੇ ਸਿੱਖਾਂ ਉੱਤੇ ਮਨ ਭਾਉਂਦੇ ਜ਼ੁਲਮ ਇਸ ਤਰ੍ਹਾਂ ਆਰੰਭ ਕੀਤੇ ਜੀ। ਗਸ਼ਤੀ ਫੌਜ ਪਿੰਡਾਂ ਵਿੱਚ ਫਿਰਨ ਲੱਗੀ, ਸਮਾਂ ਸਿੰਘਾਂ ਲਈ ਕਸ਼ਟ ਦਾ ਆਇਆ ਜੀ। ਵਿੱਚ ਘਰਾਂ ਦੇ ਵਸਣਾ ਕਠਨ ਹੋਇਆ, ਵੈਰੀ ਕਈਆਂ ਨੇ ਮਾਰ ਮੁਕਾਇਆ ਜੀ। ਕਈ ਫੜੇ ਗਏ, ਕਈਆਂ ਦੇ ਘਰ ਸੜ ਗਏ, ਥੋੜਾ ਬਹੁਤ ਦੁੱਖ ਸਾਰਿਆਂ ਪਾਇਆ ਜੀ। ਔਖਾ ਹੋ ਗਿਆ ਜਾ ਰਹਿਣਾ ਘਰਾਂ ਅੰਦਰ, ਸਿੰਘਾਂ ਜੰਗਲੀ ਜਾ ਡੇਰਾ ਲਾਇਆ ਜੀ। ਕੁਛ ਲੁਕੇ ਪਹਾੜਾਂ ਦੇ ਵਿੱਚ ਜਾ ਕੇ, ਕੁਛ ਲੁਕੇ ਪਹਾੜਾਂ ਦੇ ਵਿੱਚ ਜਾ ਕੇ, ਕਈਆਂ ਮਾਲਵੇ ਝੱਟ ਟਪਾਇਆ ਜੀ। ਪਿੱਛੋਂ ਗਿਣਤੀ ਦੇ ਕੁਛ ਅੰਮ੍ਰਿਤਸਰ ਰਹਿ ਗਏ, ਸਮਾਂ ਉਹਨਾਂ ਲਈ ਪਰਖ ਦਾ ਆਇਆ ਜੀ। ਪਿੱਛੇ ਗਿਣਤੀ ਦੇ ਕੁਛ ਸਿੰਘ ਅੰਮ੍ਰਿਤਸਰ ਰਹਿ ਗਏ, ਸਮਾਂ ਉਹਨਾਂ ਲਈ ਪਰਖ ਦਾ ਆਇਆ ਜੀ। ਗਸ਼ਤੀ ਫੌਜ ਨੇ ਸਿੱਖਾਂ ਦਾ ਪਿੰਡਾਂ ਵਿੱਚ ਰਹਿਣਾ ਔਖਾ ਕਰ ਦਿੱਤਾ।
ਕਈਆਂ ਥਾਵਾਂ ਤੇ ਮੁੱਠ ਭੇੜ ਵੀ ਹੋਈ, ਸੈਂਕੜੇ ਸਿੱਖ ਸ਼ਹੀਦ ਹੋ ਗਏ, ਕਈਆਂ ਦੇ ਘਰ-ਬਾਰ ਲੁੱਟੇ ਤੇ ਸਾੜੇ ਗਏ। ਅੰਤ ਪਿੰਡਾਂ ਨੂੰ ਛੱਡ ਕੇ ਸਿੰਘਾਂ ਨੇ ਜੰਗਲਾਂ ਦਾ ਆਸਰਾ ਲਿਆ। ਘੱਟ ਸੰਘਣੇ ਜੰਗਲਾਂ ਵਿੱਚ ਫੌਜਾਂ ਛਾਪੇ ਮਾਰਨ ਲੱਗ ਪਈਆਂ ਤਾਂ ਸਿੰਘ ਕੁਝ ਪਹਾੜਾਂ ਨੂੰ ਚੜ੍ਹ ਗਏ ਤੇ ਕੁਝ ਮਾਲਵੇ ਜਾ ਪੁੱਜੇ। ਕੁਝ ਸੈਂਕੜੇ ਸਿੰਘ ਅੰਮ੍ਰਿਤਸਰ ਰਹਿੰਦੇ ਸਨ। ਉਹਨਾਂ ਦੀ ਖਬਰ ਜਹਾਨ ਖਾਨ ਨੂੰ ਪੁੱਜੀ ਤਾਂ ਉਹ ਆਪਣੀ ਫੌਜ ਨੂੰ ਲੈ ਕੇ ਅੰਮ੍ਰਿਤਸਰ ਵੱਲ ਇਸ ਤਰ੍ਹਾਂ ਚੜ੍ਹ ਪਿਆ ਜੀ। ਉਹ ਗਿਣਤੀ ਦੇ ਸਿੰਘ, ਗਿਣਤੀ ਦੇ ਹੀ ਸਿੰਘ ਸਨ ਅੰਮ੍ਰਿਤ ਦਰਬਾਰ ਵਿੱਚ, ਸੁਣੀ ਦੁਰਾਨੀ ਫੌਜ ਜਾ ਆਉਂਦੀ ਕਈ ਹਜ਼ਾਰ। ਗਿਣਤੀ ਦੇ ਸਿੰਘ ਸਨ ਅੰਮ੍ਰਿਤਸਰ ਦਰਬਾਰ, ਸੁਣੀ ਦੁਰਾਨੀ ਫੌਜ ਜਾ ਆਉਂਦੀ ਕਈ ਹਜ਼ਾਰ। ਉਹਨਾਂ ਚੋਂ ਵੀ ਜਾਣ ਨੂੰ ਹੋ ਪਏ ਕਈ ਤਿਆਰ, ਇੱਕ ਬਾਬਾ ਗੁਰਬਖਸ਼ ਸਿੰਘ, ਇੱਕ ਬਾਬਾ ਗੁਰਬਖਸ਼ ਸਿੰਘ ਸੰਤ ਰੂਪ ਅਸਰਦਾਰ, ਸਾਹਮਣੇ ਤਖਤ ਅਕਾਲ ਦੇ, ਆਓ ਸਾਹਮਣੇ ਤਖਤ ਅਕਾਲ ਦੇ ਲੈ ਕੇ ਹੱਥ ਤਲਵਾਰ, ਕਰਨ ਲੱਗਾ ਅਰਦਾਸ ਓ, ਕਰਨ ਲੱਗਾ ਅਰਦਾਸ ਓ, ਵਾਹਿਗੁਰੂ ਫਤਿਹ ਉਚਾਰ। ਇਹ ਵਰ ਬਖਸ਼ੀ ਸਤਿਗੁਰੂ, ਇਹ ਵਰ ਬਖਸ਼ੀ ਸਤਿਗੁਰੂ, ਆਪਣੀ ਕਿਰਪਾ ਧਾਰ। ਮੋਹਿ ਮਰਨੇ ਕਾ ਚਾਉ ਹੈ, ਓ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ। ਸੀਸ ਹੋਵੇ ਪਰਵਾਨ ਜੇ ਭੇਟਾ ਕਰਾਂ ਸੌ ਵਾਰ। ਨਿਭ ਜਾਏ ਮੇਰੀ ਸੀਤਲਾ ਤੋੜ ਆਖਰੀ ਵਾਰ, ਆਓ ਨਿਭ ਜਾਏ ਮੇਰੀ ਸੀਤਲਾ ਤੋੜ ਆਖਰੀ ਵਾਰ। ਜਹਾਨ ਖਾਨ ਦੀ ਚੜ੍ਹਾਈ ਦੀ ਖਬਰ ਅੰਮ੍ਰਿਤਸਰ ਪੁੱਜੀ ਤਾਂ ਸਿੰਘਾਂ ਨੇ ਸਲਾਹ ਕੀਤੀ ਕਿ ਛੱਡ ਕੇ ਜੰਗਲਾਂ ਨੂੰ ਧਾਈ ਕਰ ਚਲੀਏ, ਕਿਉਂਕਿ ਸਿੰਘਾਂ ਦੀ ਗਿਣਤੀ ਕੁਝ ਸੈਂਕੜੇ ਹੀ ਹੈ, ਪਰ ਵੈਰੀ ਕਈ ਹਜ਼ਾਰ ਆ ਰਿਹਾ ਹੈ। ਕੇਵਲ ਬਾਬਾ ਗੁਰਬਖਸ਼ ਸਿੰਘ ਜੀ ਨੇ ਇਹ ਸਲਾਹ ਨਾ ਮੰਨੀ। ਉਹਨੇ ਸੰਗਤ ਨੂੰ ਸਾਫ਼ ਕਹਿ ਦਿੱਤਾ ਕਿ ਅਸੀਂ ਤਾਂ ਅੱਜ ਸ਼ਹੀਦੀ ਪ੍ਰਾਪਤ ਕਰਨ ਦਾ ਫੈਸਲਾ ਕਰ ਲਿਆ ਹੈ, ਸਾਡੇ ਨਾਲ ਉਹ ਸਿੰਘ ਰਹਿਣ ਜਿਨ੍ਹਾਂ ਦੀ ਸ਼ਹੀਦੀ ਪਾਉਣੀ ਹੈ, ਬਾਕੀ ਸਿੰਘ ਇਸੇ ਵੇਲੇ ਜੰਗਲਾਂ ਵਿੱਚ ਚਲੇ ਜਾਵੋ ਤੇ ਜਿੱਥੇ ਜਾ ਕੇ ਹਾਲ ਵਿੱਚ ਹੀ ਰਹੋ। ਜਦ ਪੰਥ ਦੀ ਚੜਾ ਚੜ੍ਹਦੀ ਕਲਾ ਬਾਰੇ ਸੋਚੋ ਤੇ ਉਦਮ ਕਰੋ।
ਇਹ ਗੱਲ ਸੁਣ ਕੇ ਬਾਬਾ ਜੀ ਦੇ ਨਾਲ ਗਿਣਤੀ ਦੇ ਵੀਹ ਪੰਜੀ ਸਿੰਘ ਹੀ ਰਹਿ ਗਏ, ਬਾਕੀ ਸਭ ਜੰਗਲਾਂ ਵਿੱਚ ਜਾ ਵੜੇ। ਬਾਬਾ ਗੁਰਬਖਸ਼ ਸਿੰਘ ਜੀ ਨੇ ਇਸ਼ਨਾਨ ਕੀਤਾ, ਹਰਮੰਦਰ ਸਾਹਿਬ ਮੱਥਾ ਟੇਕਿਆ ਤੇ ਫਿਰ ਅਕਾਲ ਤਖਤ ਦੇ ਸਾਹਮਣੇ ਸ਼ਹੀਦੀ ਪ੍ਰਾਪਤ ਕਰਨ ਵਾਸਤੇ ਅਰਦਾਸ ਕੀਤੀ। ਬਾਬਾ ਜੀ ਪਿੰਡ ਲੀਲ, ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ ਦੇ ਰਹਿਣ ਵਾਲੇ ਸਨ। ਆਪ ਸਦਾ ਨੀਲਾ ਬਾਣਾ ਪਹਿਨਦੇ ਤੇ ਹਰ ਵੇਲੇ ਸਿਮਰਨਾ ਸਿਮਰਨ ਵਿੱਚ ਲੀਨ ਰਹਿੰਦੇ। ਆਪ ਜੀ ਦਾ ਜੀਵਨ ਪੂਰਨ ਸਿੱਖ ਸੰਤਾਂ ਵਾਲਾ ਸੀ। ਪੰਥ ਵਿੱਚ ਆਪ ਜੀ ਦੀ ਬੜੀ ਮਾਨਤਾ ਸੀ। ਆਪ ਆਪਣੇ ਗਿਣਤੀ ਦੇ ਸਾਥੀਆਂ ਸਣੇ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ, ਬੈਰੀ ਦਾ ਟਾਕਰਾ ਕਰਨ ਵਾਸਤੇ ਇਸ ਤਰ੍ਹਾਂ ਤਿਆਰ ਖਲੋ ਗਏ। ਇਉਂ ਸੋਧ ਅਰਦਾਸਾ ਖਾਲਸੇ ਰਾਹ ਬੈਰੀਆਂ ਦੇ ਰਹੇ ਤਕਾ। ਇਉਂ ਸੋਧ ਅਰਦਾਸਾ ਖਾਲਸੇ ਰਾਹ ਬੈਰੀਆਂ ਦੇ ਰਹੇ ਤਕਾ। ਗਾਨੇ ਬੱਧੇ ਸ਼ਹੀਦੀਆਂ ਦੇ, ਉਹਨਾਂ ਗਾਨੇ ਬੱਧੇ ਨੇ ਸ਼ਹੀਦੀਆਂ ਦੇ ਯੋਧਿਆਂ ਲੜੀ ਮੌਤ ਦੇ ਵਰਨ ਦਾ ਚਾ। ਚਲੋ ਕੇਸਰੀ ਸਜਾਏ ਪਰਵਾਨਿਆਂ, ਚੋਲੇ ਕੇਸਰੀ ਸਜਾਏ ਪਰਵਾਨਿਆਂ, ਰਹਿ ਜੋਤ ਕੁਰਬਾਨੀ ਦੀ ਜਗਾ। ਪਾਠ ਕਰੇ ਕਈ ਚੰਡੀ ਦੀ ਵਾਰ ਦਾ, ਪਾਠ ਕਰੇ ਕੋਈ ਚੰਡੀ ਦੀ ਵਾਰ ਦਾ, ਸਾਕਾ ਰਿਹਾ ਕੋਈ ਸ਼ਹੀਦੀ ਸਰਹੰਦ ਦਾ ਸੁਣਾ। ਲੈ ਲੈ ਨਾਮ ਕੋਈ ਜੀਤ ਤੇ ਜੁਝਾਰ ਦਾ, ਲੈ ਲੈ ਨਾਮ ਕੋਈ ਜੀਤ ਤੇ ਜੁਝਾਰ ਦਾ, ਸਾਕੀ ਰਿਹਾ ਚਮਕੌਰ ਦੀ ਦੁਰਾ। ਕੋਈ ਮੱਥੇ ਨਾਲ ਲਾਗੇ ਲਾਲਾ ਸ੍ਰੀ ਸਾਹਿਬ ਨੂੰ, ਕੋਈ ਮੱਥੇ ਨਾਲ ਲਾਲਾ ਸ੍ਰੀ ਸਾਹਿਬ ਨੂੰ, ਮੁਖੋ ਰਿਹਾ ਜੈ ਜੈ ਤੇਗ ਗਾ, ਮੁਖੋ ਰਿਹਾ ਜੈ ਜੈ ਤੇਰੀ ਗਾ। ਦੋਵੇਂ ਜੁੱਧ ਦੋਵੇਂ ਦੇਵੇ ਧੂਪ ਕੋਈ ਖੰਡੇ ਨੂੰ ਸੂਰਮਾ, ਦੇਵੇ ਧੂਪ ਕੋਈ ਖੰਡੇ ਨੂੰ ਸੂਰਮਾ, ਰਿਆ ਸਗਨ ਮਹਾਕਾਲ ਦੇ ਮਨਾ। ਤੰਦੀ ਖਿੱਚ ਖਿੱਚ ਜਵੇ ਕੋਈ ਸਮਾ ਕਮਾਨ ਨੂੰ, ਤੰਦੀ ਖਿੱਚ ਖਿੱਚ ਜੋਵੇ ਕੋਈ ਕਮਾਨ ਨੂੰ, ਰਿਹਾ ਤੀਰ ਕੋਈ ਡੱਬੇ ਵਿੱਚ ਪਾ। ਕੋਈ ਗੱਜ ਨਾਲ ਭਰੇ ਪਿਆ ਬੰਦੂਕ ਨੂੰ, ਕੋਈ ਗੱਜ ਨਾਲ ਭਰੇ ਪਿਆ ਬੰਦੂਕ ਨੂੰ, ਰਿਹਾ ਨਾਗਣ ਕੋਈ ਲਿਸ਼ਕਾ। ਚਾ ਜਿਨ੍ਹਾਂ ਨੂੰ ਸ਼ਹੀਦੀਆਂ ਦਾ ਸੀਤਲਾ ਸੀਤਲਾ ਸੀਤਲਾ, ਚਾ ਜਿਨ੍ਹਾਂ ਨੂੰ ਸ਼ਹੀਦੀਆਂ ਦਾ ਸੀਤਲਾ, ਪੁੱਛ ਰਹੇ ਨੇ ਉਹ ਮੌਤ ਦਾ ਭਾ, ਪੁੱਛ ਰਹੇ ਨੇ ਉਹ ਮੌਤ ਦਾ ਭਾ।
ਇਧਰ ਇਹ ਮੁੱਠੀ ਭਰ ਖਾਲਸੇ ਬੜੇ ਚਾਅ ਨਾਲ ਮੌਤ ਦੀ ਉਡੀਕ ਕਰ ਰਹੇ ਹਨ। ਉਧਰ ਦੁਰਾਨੀ ਜਰਨੈਲ ਜਹਾਨ ਖਾਂ ਭਾਰੀ ਬੜੀ ਭਾਰੀ ਫੌਜ ਲਈ ਅੰਮ੍ਰਿਤਸਰ ਵੱਲ ਧਾਈ ਕਰੀ ਆ ਰਿਹਾ ਹੈ। ਦਸ ਹਜ਼ਾਰ ਫੌਜ ਉਹ ਆਪਣੀ ਸੀ ਤੇ ਕਈ ਹਜ਼ਾਰ ਪਿੰਡਾਂ ਦੀਆਂ ਵਾਰਾਂ ਹੋਰ ਨਾਲ ਰਲ ਪਈਆਂ। ਉਹ ਆਪਣੇ ਸਿਪਾਹੀਆਂ ਦਾ ਹੌਸਲਾ ਵਧਾਉਣ ਵਾਸਤੇ ਬੜੇ ਜੋਸ਼ ਨਾਲ ਇਸ ਤਰ੍ਹਾਂ ਕਹਿੰਦਾ ਆ ਰਿਹਾ ਜੀ। ਚੜ੍ਹਿਆ ਧੌਂਸੇ ਮਾਰ ਕੇ ਜਰਨੈਲ ਦੁਰਾਨੀ, ਆਓ ਚੜ੍ਹਿਆ ਧੌਂਸੇ ਮਾਰ ਕੇ ਜਰਨੈਲ ਦੁਰਾਨੀ, ਨਾਲੇ ਉਸ ਨੇ ਦਸ ਹਜ਼ਾਰ ਲਈ ਫੌਜ ਪਠਾਨੀ, ਨਾਲੇ ਉਸ ਨੇ ਦਸ ਹਜ਼ਾਰ ਲਈ ਫੌਜ ਪਠਾਨੀ। ਕਹਿੰਦਾ ਕਰਨੀ ਮੌਤ ਦੀ ਅੱਜ ਰਜ ਮਹਿਮਾਨੀ, ਰਜ ਮਹਿਮਾਨੀ। ਕਹਿੰਦਾ ਕਰਨੀ ਮੌਤ ਦੀ ਅੱਜ ਰਜ ਮਹਿਮਾਨੀ। ਸਿੱਖਾਂ ਦੀ ਬਕਰੀਦ ਜਿਉਂ ਦੇਣੀ ਕੁਰਬਾਨੀ, ਸਿੱਖਾਂ ਦੀ ਬਕਰੀਦ ਜਿਉਂ ਦੇਣੀ ਕੁਰਬਾਨੀ। ਅੰਮ੍ਰਿਤਸਰ ਦੀ ਰਹਿਣ ਨਾ, ਅੰਮ੍ਰਿਤਸਰ ਦੀ ਰਹਿਣ ਨਾ ਕਉ ਤੇ ਉਹ ਨਿਸ਼ਾਨੀ। ਕਰਦੇ ਉਹਦੇ ਸਰਾਂ ਦਾ ਲਹੂ, ਉਹ ਕਰਦੇ ਉਹਦੇ ਸਰਾਂ ਦਾ ਲਹੂ ਰੰਗਾ ਪਾਣੀ, ਰੰਗਾ ਪਾਣੀ। ਕਰਦੇ ਉਹਦੇ ਸਰਾਂ ਦਾ ਲਹੂ ਰੰਗਾ ਪਾਣੀ। ਇਸ ਤਰ੍ਹਾਂ ਹੰਕਾਰ ਵਿੱਚ ਹਵਾ ਨੂੰ ਤਲਵਾਰਾਂ ਮਾਰਦੀ ਦੁਰਾਨੀ ਫੌਜ ਅੰਮ੍ਰਿਤਸਰ ਦੇ ਨੇੜੇ ਆ ਪੁੱਜੀ। ਅੱਗੋਂ ਕਲਗੀਧਰ ਦੇ ਸਾਜੇ ਹੋਏ ਵੀਰ ਪੰਜੀ ਸਿੰਘ ਸ਼ਹੀਦੀ ਗਾਨੇ ਬੰਦੀ ਸ਼ਹੀਦੀ ਸ਼ਹੀਦੀ ਗਾਨੇ ਬੱਧੀ ਅਕਾਲ ਤਖਤ ਦੇ ਮਗਰਲੇ ਪਾਸੇ ਵੈਰੀ ਦਾ ਰਾਹ ਰੋਕਣ ਵਾਸਤੇ ਤਿਆਰ ਖਲੇ ਸਨ। ਅਨੋਖੀ ਲੜਾਈ ਹੋਣ ਵਾਲੀ ਸੀ। ਇੱਕ ਇੱਕ ਦਾ ਹਜ਼ਾਰ ਹਜ਼ਾਰ ਨਾਲ ਟਾਕਰਾ ਹੋਣਾ। ਸਿੰਘਾਂ ਦੇ ਚਿਹਰਿਆਂ ਤੇ ਅਗੰਮੀ ਖੁਸ਼ੀ ਭੜਕ ਰਹੀ ਸੀ। ਸਾਥੀਆਂ ਦਾ ਹੌਸਲਾ ਵਧਾਉਣ ਵਾਸਤੇ ਬਾਬਾ ਗੁਰਬਖਸ਼ ਸਿੰਘ ਜੀ ਨੇ ਤੇਗ ਲਿਸ਼ਕਾਉਂਦੇ ਹੋਏ ਐਉਂ ਬੋਲੇ ਜੀ। ਕਿਹਾ ਤੇਗ ਲਿਸ਼ਕਾਏ ਗੁਰਬਖਸ਼ ਸਿੰਘ ਨੇ, ਕਿਹਾ ਤੇਗ ਲਿਸ਼ਕਾਏ ਗੁਰਬਖਸ਼ ਸਿੰਘ ਨੇ, ਹੋ ਜਾਓ ਮਰਨ ਲਈ, ਹੋ ਜਾਓ ਮਰਨ ਦੇ ਲਈ ਤਿਆਰ ਸਿੰਘੋ। ਅੱਜ ਸਿੰਘ ਅਖਵਾਉਣਾ ਸਫਲ ਕਰਨਾ, ਅੱਜ ਸਿੰਘ ਅਖਵਾਉਣਾ ਸਫਲ ਕਰਨਾ, ਦਿਓ ਧਰਮ ਤੋਂ ਸੀਸ ਵਾਰ ਸਿੰਘੋ। ਹੋਇਆ ਕੀ ਜੇ ਅਸੀਂ ਹਾਂ ਬਹੁਤ ਥੋੜੇ, ਹੋਇਆ ਕੀ ਜੇ ਅਸੀਂ ਹਾਂ ਬਹੁਤ ਥੋੜੇ, ਵੈਰੀ ਚੜ੍ਹਿਆ ਏ ਕਈ ਹਜ਼ਾਰ ਸਿੰਘੋ। ਲੱਖਾਂ ਨਾਲ ਚਮਕੌਰ ਵਿੱਚ ਲੜਨ ਵਾਲੇ, ਲੱਖਾਂ ਨਾਲ ਚਮਕੌਰ ਵਿੱਚ ਲੜਨ ਵਾਲੇ, ਅਸੀਂ ਉਹ ਅਜੀਤ ਜੁਝਾਰ ਸਿੰਘੋ। ਸਾਡੇ ਸਾਹਮਣੇ ਅੜੇ ਮਜਾਲ ਕਿਹਦੀ, ਸਾਡੇ ਸਾਹਮਣੇ ਅੜੇ ਮਜਾਲ ਕਿਹਦੀ। ਉੱਲੇ ਉੱਲੇ ਕਾਲ ਵੀ ਝੱਲੇ ਕਾਲ ਵੀ ਨਾ ਸਾਡੇ ਵਾਰ ਸਿੰਘੋ। ਬਿਜਲੀ ਬੱਦਲੀ ਜਾ ਲੁਕੇ ਸ਼ਰਮ ਖਾ ਕੇ, ਸਾਡੀ ਵੇਖ ਕੇ ਤਲ ਕਲਕਾਰ ਸਿੰਘੋ। ਲਾਓ ਚਾ ਜਾਂ ਅੱਜ ਜੰਗ ਦੇ ਦੁਸ਼ਮਣਾਂ ਦੇ, ਲਾਓ ਚਾ ਜਾਂ ਅੱਜ ਵਿੱਚ ਜੰਗ ਦੇ ਦੁਸ਼ਮਣਾਂ ਦੇ, ਵੈਰੀ ਰਹੇ ਲਲਕਾਰੇ ਮਾਰ ਸਿੰਘੋ, ਵੈਰੀ ਰਹੇ ਲਲਕਾਰੇ ਮਾਰ ਸਿੰਘੋ। ਸੀਤਲ ਗਾਉਣਗੇ ਕੌਮੀ ਪਰਵਾਨਿਆਂ ਦੀ, ਸੀਤਲ ਗਾਉਣਗੇ ਕੌਮੀ ਪਰਵਾਨਿਆਂ ਦੀ, ਜੁਗਾ ਤੀਕ ਪਿੱਛੋਂ ਢਾਡੀ ਵਾਰ ਸਿੰਘੋ, ਜੁਗਾ ਤੀਕ ਪਿੱਛੋਂ ਢਾਡੀ ਵਾਰ ਸਿੰਘੋ। ਕਿੰਨਾ ਮਰਨ ਦਾ ਚਾਅ ਸੀ ਕਿ ਇਸ ਕੌਮ ਦੀ ਉਸਾਰੀ ਕਰਨ ਵਾਲਿਆਂ ਵਿੱਚ ਬੜੇ ਦ੍ਰਿੜ ਭਰੋਸੇ ਨਾਲ ਮੌਤ ਦੇ ਸਾਹਮਣੇ ਛਾਤੀਆਂ ਡਾਹ ਕੇ ਖਲੇ। ਜਥੇਦਾਰ ਦੇ ਥੋੜ੍ਹੇ ਜਿਹੇ ਸ਼ਬਦਾਂ ਨੇ ਸਿੱਖਾਂ ਨੂੰ ਦੂਣਾ ਜੋਸ਼ ਭਰ ਦਿੱਤਾ। ਉਹਨਾਂ ਸਤਿ ਸ੍ਰੀ ਅਕਾਲ ਤੇ ਰਾਜ ਕਰੇਗਾ ਖਾਲਸਾ ਦੇ ਜੈਕਾਰੇ ਨਾਲ ਅਸਮਾਨ ਗੁੰਜਾ ਦਿੱਤਾ। ਔਰ ਦੂਜੇ ਪਾਸੇ ਜਦ ਸਿੰਘਾਂ ਦੀ ਇੰਨੀ ਥੋੜ੍ਹੀ ਗਿਣਤੀ ਦਾ ਪਤਾ ਲੱਗਿਆ ਤਾਂ ਬੈਰੀਆਂ ਦੇ ਹੌਸਲੇ ਢੇਰ ਵੱਧ ਗਏ। ਅੱਗੇ ਵੱਧ ਕੇ ਜਹਾਨ ਖਾਨ ਨੇ, ਐਲਚੀਆਂ ਨੇ ਬਾਬਾ ਗੁਰਬਖਸ਼ ਸਿੰਘ ਨੂੰ ਕਿਹਾ, ਲੜਾਈ ਵਿੱਚ ਤੁਸੀਂ ਜਿੱਤ ਨਹੀਂ ਸਕੋਗੇ, ਸੋ ਲੜਕੇ ਜਾਨਾਂ ਗਵਾਉਣ ਨਾਲੋਂ ਹਥਿਆਰ ਸੁੱਟ ਦਿਓ ਤੇ ਮਾਫੀ ਮੰਗ ਲਵੋ। ਅੱਗੋਂ ਸ਼ੇਰ ਦਿਲ ਸੰਤ ਸਿਪਾਹੀ ਬਾਬਾ ਗੁਰਬਖਸ਼ ਸਿੰਘ ਜੀ ਨੇ ਕਿਹਾ, ਅਸੀਂ ਜਾਨ ਬਚਾਉਣ ਵਾਸਤੇ ਨਹੀਂ, ਸ਼ਹੀਦ ਹੋਣ ਵਾਸਤੇ ਜਨਮੇ ਹਾਂ। ਅਸਾਂ ਹਥਿਆਰ ਬੈਰੀ ਦੇ ਤੇ ਪੈਰਾਂ ਵਿੱਚ ਸੁੱਟਣ ਵਾਸਤੇ ਨਹੀਂ, ਮਰਦਾਂ ਵਾਂਗ ਮੈਦਾਨਾਂ ਵਿੱਚ ਪਰਖਣ ਵਾਸਤੇ ਪਹਿਨੇ ਹਨ। ਅੱਜ ਅਸੀਂ ਆਪਣੇ ਗੁਰੂ ਮਹਾਰਾਜ ਦਾ ਸਵਾ ਲੱਖ ਸੇ ਏਕ ਲੜਾਊ ਵਾਲਾ ਮਹਾਂਵਾਕ ਸੱਚਾ ਸਾਬਤ ਕਰਨ ਵਾਸਤੇ ਪਿੜ ਮੱਲਿਆ ਹੈ ਤੇ ਤੁਹਾਡੀ ਕਈ ਹਜ਼ਾਰ ਸੈਨਾ ਨਾਲ ਅੱਜ ਕਲਗੀਧਰ ਦਾ ਇੱਕ ਇੱਕ ਸਿੰਘ ਲੜੇਗਾ। ਦਿਲ ਵਿੱਚ ਕੋਈ ਅਰਮਾਨ ਨਾ ਰਹਿ ਜਾਵੇ। ਜਹਾਨ ਖਾਂ ਨੂੰ ਕਹੋ ਪਹਿਲ ਕਰੇ, ਖਾਲਸਾ ਤਿਆਰ ਬਰ ਤਿਆਰ ਹੈ। ਇਹ ਦਲੇਰਾਨਾ ਉੱਤਰ ਸੁਣ ਕੇ ਦੁਰਾਨੀਆਂ ਦੇ ਪੂਛਾਂ ਤੇ ਪੱਛਾਂ ਤੇ ਲੂਣ ਛਿੜਕਿਆ ਗਿਆ। ਕਹਿਣ ਵਿੱਚ ਜਹਾਨ ਖਾਨ ਨੇ ਇਸ ਤਰ੍ਹਾਂ ਹੱਲਾ, ਕਹਿਰ ਵਿੱਚ ਜਹਾਨ ਖਾਨ ਨੇ ਇਸ ਤਰ੍ਹਾਂ ਹੱਲਾ ਬੋਲਿਆ ਜੀ, ਥੋੜੇ ਸਿੰਘ ਟੱਕਰੇ ਤੇ ਵੇਖ ਕੇ, ਸੁਰ ਸਿੰਘ ਟੱਕਰੇ ਤੇ ਵੇਖ ਕੇ, ਹੱਲਾ ਬੋਲਿਆ ਦੁਰਾਨੀਆ ਬੰਗਾਰ।
ਵੀਹ ਪੱਚੀ ਸਭੇ ਵੀਹ ਪੱਚੀ ਸਭੋ ਸ਼ੇਰ ਦਸ਼ਮੇਸ਼ ਦੇ, ਗਾਜੀ ਦੀਨ ਦੇ ਲੱਥੇ ਕਈ ਹਜ਼ਾਰ। ਨਾਰੇ ਲਾਏ ਦੋਹਾਂ ਪਾਸਿਆਂ ਤੋਂ ਯੋਧਿਆਂ, ਅਲੀ ਅਲੀ ਕਰ ਤਾਰ ਕਰ ਤਾਰ। ਅੰਤ ਹੋਏ ਰਣਬੀਰ ਆਮੋ ਸਾਹਮਣੇ, ਮਨ ਪਾਉਂਦੇ ਪਕੜ ਹਥਿਆਰ। ਅੰਤ ਹੋਏ ਰਣਬੀਰ ਆਮੋ ਸਾਹਮਣੇ, ਮਨ ਪਾਉਂਦੇ ਪਕੜ ਹਥਿਆਰ। ਲੱਥੇ ਝੁੰਡ 'ਚ ਪਰਵਾਨਿਆਂ ਦੇ ਆਣ ਕੇ, ਜਦ ਜੋਤ ਬਣ ਜਗੀ ਤਲਵਾਰ। ਘੁੰਡ ਮੁਖ ਤੋਂ ਚੁੱਕਿਆ ਜਾ ਮੌਤ ਨੇ, ਮੋਏ ਕਈ ਕਈ ਬੇਲੀ ਸਰਦਾਰ। ਘੁੰਡ ਮੁਖ ਤੋਂ ਜਾ ਚੁੱਕਿਆ ਮੌਤ ਨੇ, ਮੋਏ ਗਏ ਕਈ ਬਲੀ ਸਰਦਾਰ। ਕਈਆਂ ਹੱਸ ਹੱਸ ਛਾਤੀਆਂ ਬਾਰੀਆਂ, ਕਈਆਂ ਹੱਥ ਹੱਥ ਭਾਰੀਆਂ ਜ਼ਬਾਨੀਆਂ, ਹੋਏ ਦਿਲਾਂ ਦੇ ਨਹੀਂ ਸਿਰਾਂ ਦੇ ਵਪਾਰ। ਰੰਗੀ ਗਈ ਰਣ ਭੂਮੀ ਨਾਲ ਰਤ ਦੇ, ਚਿੰਮੀ ਪੈਣੀ ਜਿਉਂ ਸੁਹਾਗਣ ਨਾਰ। ਜਿੱਥੇ ਇੱਕ ਕਿਸ ਧਾਰੀ ਪਿਆ ਲੁੱਛਦਾ, ਗਾਜੀ ਦਸ ਉੱਤੇ ਡਿਗੇ ਸਿਰ ਬਾਰ। ਜਦ ਆਇਆ ਚਮਕੌਰ ਫੇਰ ਸੀਤਲਾ, ਜਦ ਆਇਆ ਚਮਕੌਰ ਫੇਰ ਸੀਤਲਾ, ਇੱਕ ਇੱਕ ਸਿੰਘ ਜਾਪਦਾ ਜੁਝਾਰ, ਇੱਕ ਇੱਕ ਸਿੰਘ ਜਾਪਦਾ ਜੁਝਾਰ। ਵਿਆਰੀਆਂ ਦਾ ਬੈਰੀਆਂ ਦਾ ਖਿਆਲ ਸੀ ਕਿ ਸਿੱਖ ਬੜੇ ਥੋੜ੍ਹੇ ਹਨ ਤੇ ਉਹ ਬਿਨਾਂ ਲਹੂ ਡੋਲੇ ਹੀ ਸਾਡੀ ਵਧੇਰੇ ਗਿਣਤੀ ਨੂੰ ਵੇਖ ਕੇ ਹਥਿਆਰ ਸੁੱਟ ਦੇਣਗੇ। ਪਰ ਬਹੁ ਗਿਣਤੀ ਦਾ ਘਮੰਡ ਆਦਮੀ ਦੇ ਦਿਲ ਵਿੱਚ ਸਦਾ ਰਿਹਾ ਹੈ। ਘੱਟ ਗਿਣਤੀ ਦੇ ਬਲ ਤੇ ਗੁਣਾਂ ਨੂੰ ਸਮਝਣ ਵਿੱਚ ਸੰਸਾਰ ਸਦਾ ਭੁਲੇਖਾ ਖਾਂਦਾ ਆਇਆ ਹੈ। ਪਰ ਵਾਹ ਪੈਣ ਉੱਤੇ ਇਤਿਹਾਸ ਇਸ ਭੁਲੇਖੇ ਨੂੰ ਦੂਰ ਕਰਨ ਦਾ ਸਮੇਂ-ਸਮੇਂ ਸਿਰ ਯਤਨ ਕਰਦਾ ਰਿਹਾ ਹੈ। ਜਹਾਨ ਖਾਨ ਦਾ ਭੁਲੇਖਾ ਵੀ ਦੂਰ ਹੋ ਗਿਆ ਜਦ ਉਹਨਾਂ ਵੀਹ ਪੰਜੀਆਂ ਸ਼ੇਰਾਂ ਦੇ ਬੈਰੀ ਦਲ ਦੇ ਹਜ਼ਾਰਾਂ ਸੂਰਮੇ ਧਰਤੀ ਤੇ ਲਟਾ ਦਿੱਤੇ। ਹਰ ਥਾਂ ਅੰਧਾ ਧੁੰਦ ਤਲਵਾਰ ਖੜਕਣ ਲੱਗ ਪਈ। ਚੁਫੇਰੇ ਖੂਨ ਹੀ ਖੂਨ ਦਿਸਣ ਲੱਗਾ। ਪਾਣੀ ਬਿਨਾਂ ਮੱਛੀਆਂ ਵਾਂਗ ਘਾਇਲ ਤੜਫ ਤੜਫਣ ਲੱਗੇ। ਸੂਰਮੇ ਦਾ ਦਾਈਆ ਜਿੱਤ ਨਾਲ ਨਹੀਂ, ਸਿਰ ਨਾਲ ਹੁੰਦਾ ਹੈ। ਧੜ ਵੱਖਰਾ ਹੋ ਕੇ ਸਿਰ ਬੈਰੀ ਦੇ ਪੈਰਾਂ ਵਿੱਚ ਬੇਸ਼ੱਕ ਰੁਲ ਜਾਵੇ, ਪਰ ਜਿਉਂਦੇ ਜਾਨ ਕਿਸੇ ਅੱਗੇ ਝੁਕਣ ਨੂੰ ਤਿਆਰ ਨਹੀਂ ਹੁੰਦਾ। ਇਹ ਮਰਦਾਂ ਵਾਲੀ ਮਰਿਆਦਾ ਬਾਬੇ ਗੁਰਬਖਸ਼ ਸਿੰਘ ਦੇ ਉੱਤੇ ਸਾਥੀਆਂ ਨੇ ਪਾੜ ਵਿਖਾਈ। ਕਈਆਂ ਨੂੰ ਮਾਰ ਕੇ ਇੱਕ ਇੱਕ ਸਿੰਘ ਸ਼ਹੀਦ ਹੋ ਗਿਆ।
ਸੌ ਸੌ ਦੀ ਇੱਕ ਇੱਕ ਨਾਲ ਹੋ ਰਹੀ ਲੜਾਈ, ਸੌ ਸੌ ਦੀ ਇੱਕ ਇੱਕ ਨਾਲ ਹੋ ਰਹੀ ਲੜਾਈ। ਦੋਹਾਂ ਧਿਰਾਂ ਬਹਾਦਰੀ ਰਣ ਖੂਬ ਵਿਖਾਈ, ਖੂਬ ਵਿਖਾਈ। ਓ ਦੋਹਾਂ ਧਿਰਾਂ ਬਹਾਦਰੀ ਰਣ ਖੂਬ ਵਿਖਾਈ। ਪਿੱਛੇ ਪੈਰ ਨਾ ਪਰਤਿਆ ਨਾ ਅੱਖ ਭਵਾਈ। ਤੀਰ ਝੱਲਣ ਨੂੰ ਕਿਸੇ ਨੇ, ਤੀਰ ਝੱਲਣ ਨੂੰ ਕਿਸੇ ਨੇ ਇੱਕ ਢਾਲ ਬਣਾਈ। ਕਈਆਂ ਆਪਣੇ ਇਸ਼ਕ ਦੀ ਅੱਗ ਇਉਂ ਬੁਝਾਈ। ਹੂਰ ਸਮਝ ਕੇ ਤੇਗ ਦੀ ਛਾਤੀ ਨਾਲ ਲਾਈ, ਹੂਰ ਸਮਝ ਕੇ ਤੇਗ ਹੀ ਛਾਤੀ ਨਾਲ ਲਾਈ। ਸੂਰਮਿਆਂ ਦੀ ਖਾਲਸੇ ਇਉਂ ਰੀਤ ਨਿਭਾਈ, ਰੀਤ ਨਿਭਾਈ। ਸੂਰਮਿਆਂ ਦੀ ਖਾਲਸੇ ਇਉਂ ਰੀਤ ਨਿਭਾਈ। ਇੱਕ ਸਿੰਘ ਦਸ ਦਸ ਮਾਰ ਕੇ, ਇੱਕ ਸਿੰਘ ਦਸ ਦਸ ਮਾਰ ਕੇ ਸ਼ਹੀਦੀ ਪਾਈ। ਜਦ ਖਾਧੇ ਬਿਨ ਤਲਵਾਰ ਦੇ ਅੰਗ ਰਿਹਾ ਨ ਕਾਈ। ਆਖਰ ਨੂੰ ਗੁਰਬਖਸ਼ ਸਿੰਘ ਫਿਰ ਫਤਿਹ ਬੁਲਾਈ, ਫਤਿਹ ਬੁਲਾਈ। ਆਖਰ ਨੂੰ ਗੁਰਬਖਸ਼ ਸਿੰਘ ਫਿਰ ਫਤਿਹ ਬੁਲਾਈ। ਮੌਤ ਕੁਆਰੀ ਜਨਮ ਦੀ, ਮੌਤ ਕੁਆਰੀ ਜਨਮ ਦੀ ਅੱਜ ਗਈ ਪਰਨਾਈ। ਧੰਨ ਖਾਲਸਾ ਸੀਤਲਾ, ਧੰਨ ਜਣ ਦੀ ਮਾਈ, ਜਣ ਦੀ ਮਾਈ। ਓ ਧੰਨ ਖਾਲਸਾ ਸੀਤਲਾ, ਧੰਨ ਜਣ ਦੀ ਮਾਈ। ਇੱਕ ਇੱਕ ਸਿੱਖ, ਇੱਕ ਇੱਕ ਸਿੰਘ ਅਨੋਖਾ ਫੱਟ ਖਾ ਕੇ ਸ਼ਹੀਦ ਹੋ ਡਿੱਗਾ। ਬਾਬਾ ਗੁਰਬਖਸ਼ ਸਿੰਘ ਜੀ ਦਾ ਸਾਰਾ ਸਰੀਰ ਬੈਰੀ ਨੇ ਬੈਰੀ ਦੇ ਬਾਰਾਂ ਨਾਲ ਲੀਰੋ ਲੀਰ ਹੋ ਗਿਆ। ਉਹ ਧਰਮ ਤੋਂ ਜਾਨ ਵਾਰ ਕੇ ਸੱਚਖੰਡ ਜਾ ਵਸੇ। ਇਹ ਘਟਨਾ ਬਾਰਾਂ ਸੌ ਸਤਵੰਜਾ ਈਸਵੀ ਦੀ ਹੈ, ਜਦ ਬਾਬਾ ਜੀ ਦਾ ਸ਼ਹੀਦ ਗੰਜ ਅਕਾਲ ਤਖਤ ਦੇ ਪਿਛਲੇ ਪਾਸੇ ਹੈ। ਜਹਾਨ ਖਾਨ ਨੇ ਅੰਮ੍ਰਿਤਸਰ ਤੇ ਕਬਜ਼ਾ ਕਰ ਲਿਆ। ਉਸਨੇ ਅੰਮ੍ਰਿਤਸਰ ਸਰੋਵਰ ਦਾ ਬਹੁਤ ਸਾਰਾ ਹਿੱਸਾ ਪੂਰ ਦਿੱਤਾ ਤੇ ਸਭ ਗੁਰਧਾਮਾਂ ਨੂੰ ਤੇ ਸਭ ਗੁਰਧਾਮਾਂ ਦੀ ਬੇਅਦਬੀ ਕੀਤੀ। ਸਭ ਗੁਰਧਾਮਾਂ ਦੀ ਬੇਅਦਬੀ ਕੀਤੀ। ਸ਼ਹਿਰ ਦੀ ਹਿੰਦੂ ਸਿੱਖ ਵਜੋਂ ਉੱਤੇ ਮਨ ਆਏ ਜ਼ੁਲਮ ਢਾਏ। ਇਹਨਾਂ ਸਾਰੀਆਂ ਬੁਰਾਈਆਂ ਦਾ ਬਦਲਾ ਲੈਣ ਵਾਸਤੇ ਮਿਸਲ ਸ਼ਹੀਦਾਂ ਦੇ ਜਥੇਦਾਰ ਬਾਬਾ ਦੀਪ ਸਿੰਘ ਜੀ ਚੜ੍ਹ ਆਏ ਤੇ ਗਿਆਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਲੜ ਕੇ ਸ਼ਹੀਦੀ ਪ੍ਰਾਪਤ ਕਰ ਗਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।